ਵੱਡੇ ਕੱਦ ਵਾਲੀ ਘੋੜੀ ਕਿੰਨੇ ਟਾਈਮ ਦੀ ਆ?
ਇਹ ਹੋ ਗਈ ਜੀ 5 ਸਾਲ ਦੀ।
ਕੀ ਹਾਈਟ ਹੂਈਟ ਹੈ ਇਹਦੀ?
ਹਾਈਟ ਹੈਗੀ 63 ਇੰਚ।
ਤੇ ਮੁੱਲ?
ਮੁੱਲ ਇਹਦਾ 6 ਲੱਖ।
6 ਲੱਖ। ਖਾਲੀ ਆ?
ਖਾਲੀ ਹੈ।
ਹਾਂ ਮਿੱਤਰੋ, ਅੱਜ ਦੇ ਬਲੌਗ ਦੀ ਜਿਹੜਾ ਜਗਰਾਉਂ ਮੰਡੀ ਦਾ ਬਲੌਗ ਹੈ, 27 ਤਰੀਕ ਅੱਜ 27 ਫਰਵਰੀ ਦਾ ਦਿਨ ਦੀ ਬਲੌਗ ਦੀ ਸ਼ੁਰੂਆਤ ਆਪਣੇ ਅੱਡੇ ਤੋਂ ਹੀ ਕਰਦੇ ਆ। ਵਛੇਰੀਆਂ ਛੋਟੀਆਂ ਖੜੀਆਂ, ਸੁੰਦਰਾ ਖੜੀ ਆ, ਰਾਜਪਰੀ, ਜੈਸਮੀਨ, ਨੀਲਾ ਵਛੇਰਾ ਤੇ ਸ਼ਕਤੀ ਖੜਾ ਤੇ ਘੋੜੀ ਤਿੰਨ ਪੈਰ ਚਿੱਟੇ ਜੈਰਾ ਤੋਂ ਮੇਟ ਹੋਈ ਖੜੀ ਆ। ਅਤੀ ਸੁੰਦਰ ਦੀ ਪੋਤੀ ਕੇਸਰੀਆ ਦੀ ਬੱਚੀ ਖੜੀ ਆ ਤੇ ਇਹ ਪੰਜ ਕਲੈਨ ਬੱਚੀ ਬਹੁਤ ਬਰੀਕੀ ਵਾਲੀ ਖੜੀ ਆ ਤੇ ਆ ਭਾਅ ਪੜਤੀ ਆਪਣੇ ਅੱਡੇ ਦੀ ਸਭ ਤੋਂ ਸਸਤੀ ਚੰਬੀ ਵਛੇਰੀ ਖੜੀ ਆ ਤੇ ਆਹ ਘੋੜੀਆਂ ਖੜੀਆਂ ਜੀ ਆਪਣੇ ਫਾਰਮ ਦੇ ਜਾਨਵਰ। ਪਹਿਲਾਂ ਮੋਟੇ ਮੋਟੇ ਦਿਖਾ ਦਈਏ, ਫਿਰ ਆਪਾਂ ਗੇੜਾ ਦੇ ਨਾਲ ਦੇ ਅੱਡਿਆਂ ਤੇ ਦੇ ਦਾਂਗੇ। ਆਹ 62 ਇੰਚ ਦੀ ਵਛੇਰੀ ਖੜੀ ਹੈ, 3-4 ਸਾਲ ਦੀ। ਆਹ ਸੰਜਾਫ ਵਛੇਰੀ 3 ਸਾਲ ਦੀ ਖੜੀ ਹੈ ਜੀ। ਲਾਲ ਚੰਬੀ ਘੋੜੀ, ਆਹ ਦੋ ਦੰਦ ਵਛੇਰੀ, ਮੱਥੇ ਪਟਾ, ਦੋ ਪੈਰ ਚਿੱਟੇ, ਮਗਰਲੇ ਮਾੜਾ ਮੂਹਰਲਾ ਚਿੱਟਾ। ਨੀਲੀ ਚੰਬੀ ਆ ਬੱਚੀ, ਨੀਲੀ ਬੱਚੀ, ਦੋ ਪੈਰ ਚਿੱਟੇ, ਮੱਥੇ ਪਟਾ, ਉਮਰ 15 ਕੁ ਮਹੀਨੇ। ਆਹ 2.5 ਸਾਲ ਦੀ ਬੱਚੀ, ਮੱਥੇ ਪਟਾ, ਦੋ ਪੈਰ ਚਿੱਟੇ, ਗੱਭਣ, ਚੈੱਕ ਪਾਸ। ਇਹ 61 ਇੰਚ ਦੀ ਘੋੜੀ ਖੜੀ ਹੈ, ਮੱਥੇ ਪਟਾ, ਦੋ ਪੈਰ ਚਿੱਟਿਆਂ ਦੀ। 63 ਇੰਚ ਦੀ ਨੁਕਰੀ ਘੋੜੀ ਖੜੀ ਆ, ਕਮੈਤ ਵਛੇਰੀ ਖੜੀ ਆ, ਮੱਥੇ ਫੁੱਲ। ਤੇ ਆਹ ਚੰਬੀ ਘੋੜੀ, ਕਾਲੀ ਚੰਬੀ ਘੋੜੀ ਖੜੀ ਹੈ ਜੀ, 61 ਇੰਚ ਹਾਈਟ। ਤੇ ਆਹ ਰਾਜ ਦੂਜਾ ਰੂਪ ਪਰੀ ਤੇ ਉਸ ਦੀ ਮਾਂ ਖੜੀ ਹੈ ਜੀ। ਤੇ ਆਹ ਵਛੇਰੀ ਤਿੰਨ ਪੈਰ ਚਿੱਟੇ, ਮੱਥੇ ਪਟਾ, 2.5 ਸਾਲ ਦੀ। ਆਹ ਘੋੜੀ ਖੜੀ ਆ 61 ਪਲੱਸ ਹਾਈਟ ਦੀ, ਗਲਡੀ ਚੰਬੀ। ਤੇ ਇਹ ਵਛੇਰੀ ਮੱਥੇ ਪਟਾ, ਤਿੰਨ ਪੈਰ ਚਿੱਟਿਆਂ ਦੀ ਖੜੀ ਆ। ਇੰਨੇ ਕੁ ਆਪਣੇ ਫਾਰਮ ਦੇ ਜਾਨਵਰ ਆਏ ਹੋਏ ਆ ਤੇ ਇਹ ਰੌਣਕ ਮੇਲਾ ਜਿਹੜਾ ਆਪਣੇ ਫਾਰਮ ਦਾ। ਤੇ ਉਸ ਤੋਂ ਬਾਅਦ ਹੁਣ ਆਪਾਂ ਮਾੜਾ ਆਸ-ਪਾਸ ਵਾਲੇ ਜਾਨਵਰ ਤੁਹਾਨੂੰ ਨਿਗਾਹ ਮਰਾ ਦਿੰਦੇ ਨਾਲ ਦੀ ਨਾਲ, ਹਨਾ, ਸਾਰੇ ਜਾਨਵਰ ਦਿਖਾਵਾਂਗੇ ਕੀ ਮਾਹੌਲ ਆ ਮੇਲੇ ਦਾ। ਪਹਿਲਾਂ ਤਾਂ ਆਪਣੇ ਫਾਰਮ ਦੇ ਮੂਹਰੇ ਆ ਨੀਲਾ ਘੋੜਾ ਖੜਾ। ਆਹ ਦੇਖ ਸਕਦੇ ਆ, ਘੋੜੀ ਆ ਬਾਈ ਇਹ। ਕਿੰਨੇ ਟਾਈਮ ਦੀ ਹੈ ਜੀ?
ਚਾਰ ਬਾਈ ਜੀ, 4 ਸਾਲ ਹੀ।
2.20 ਜੀ। ਖਾਲੀ ਹੈ ਜੀ?
ਹਾਂਜੀ, ਖਾਲੀ ਹੈ।
ਆਹ ਖੜਾ ਸਲੀਮ। ਵਧੀਆ ਵਧੀਆ ਬਾਈ, ਵਧੀਆ ਜੀ। ਅੱਡੇ ਦੀ ਹੈ ਜੀ। ਲਓ ਜੀ, ਲੱਖਿਆ ਆ ਜਾ, ਵਿੱਚ ਲਿਆਈਏ ਤੈਨੂੰ। ਆ ਪੰਜ ਜਾਨਵਰ ਲੱਖੇ ਦੇ ਆ। ਕੀ ਹਾਲ ਆ ਬਾਈ? ਲੱਖਿਆ, ਵੱਡੇ ਕੱਦ ਵਾਲੀ ਘੋੜੀ ਕਿੰਨੇ ਟਾਈਮ ਦੀ ਆ?
ਇਹ ਹੋ ਗਈ ਜੀ 5 ਸਾਲ ਦੀ।
ਕੀ ਹਾਈਟ ਹੁਈਟ ਆ ਇਹਦੀ?
ਹਾਈਟ ਹੈਗੀ ਹੈ 63 ਇੰਚ।
ਤੇ ਮੁੱਲ?
ਮੁੱਲ ਇਹਦਾ 6 ਲੱਖ।
6 ਲੱਖ। ਖਾਲੀ ਆ?
ਖਾਲੀ ਹੈ।
ਹਾਂ, ਖੜੇ ਵੀਰੇ ਅੱਡੇ ਤੇ, ਉਹ ਸਾਹਮਣੇ ਅੱਡਾ ਆਪਣੇ। ਹਾਂ, ਹਾਥੀ ਵਾਲਾ, ਹਾਂਜੀ ਹਾਂਜੀ। ਤੇ ਲੱਖੇ ਆ ਵੀ ਤੁਹਾਡੀ ਆ ਹੈ? ਆ ਕੱਲ ਹੀ ਲਿਆਂਦੇ ਵੀਰੇ ਜਾਨਵਰ ਆਪਾਂ। ਹਾਂਜੀ ਹਾਂਜੀ। ਲੱਖੇ ਆਇਆ ਨਹੀਂ ਬਾਈ ਟੋਨਾ? ਬਸ ਵੀਰੇ 2-3 ਦਿਨ ਹੋਰ ਆ, 1 ਤਰੀਕ ਤਾਈਂ ਮੇਲਾ ਜੀ। ਆ ਸਾਰੇ ਯੂਪੀ ਵਾਲਿਆਂ ਦੇ ਜਾਨਵਰ ਆ ਜੀ। ਉਹ ਬੈਠਾ ਯੂਪੀ ਵਾਲਾ ਸਾਹਮਣੇ ਤਾਂ ਹੋਇਆ। ਕੀ ਰੇਂਜ ਦੇ ਆ ਜਾਨਵਰ? ਕੀ ਰੇਂਜ ਦੇ ਆ ਤੇਰੇ ਜਾਨਵਰ?
मेरा माल 1 लाख से 5 लाख तक का है।
1 ਲੱਖ ਤੋਂ 5 ਲੱਖ?
हाँ, 1 लाख से 5 लाख तक।
ਘੋੜੀਆਂ ਹੀ ਸਾਰੀਆਂ?
हैं?
ਸਾਰੀਆਂ ਘੋੜੀਆਂ। ਕਿੰਨੇ ਜਾਨਵਰ ਲਿਆਂਦੇ ਫਿਰ?
ਘੋੜਾ ਭਰਾ ਹੈ।
ਘੋੜਾ ਕਿਹੜਾ? ਨੁਕਰਾ? ਉਹ ਵੀ ਵੇਚਣ ਵਾਸਤੇ ਲਿਆਂਦਾ?
ਹਾਂਜੀ, ਵੇਚਣ ਵਾਸਤੇ।
ਕਿੰਨੇ ਜਾਨਵਰ ਲਿਆਂਦੇ ਫਿਰ?
ਜਾਨਵਰ 24-25 ਹੈ।
24-25 ਜਾਨਵਰ?
25।
25? ਕਿੱਦਣ ਆਏ ਆ ਫਿਰ?
ये कल सवेरे आए थे।
ਜਾਣਾ ਕਿੱਦਣ ਹੈ?
हैं?
ਜਾਣਾ ਕਿੱਦਣ ਆ? ਜਿੱਦਣ ਸਾਰਾ ਵੇਚ ਕੇ ਫੇਰ ਜਾਣਾ।
सारा माल है, हम तो यही सोचते हैं कि सारा माल मुक जाना।
ਬਸ ਠੀਕ। ਹਾਂ, ਤੇ ਲੈਣਾ ਵੀ ਹੈ ਫਿਰ ਜਾਂ ਨਹੀਂ?
हैं?
ਲੈਣਾ ਵੀ ਹੈ ਜਾਨਵਰ ਮੋਹਰੇ?
हाँ, ले भी लोगे।
ਸਾਰੀਆਂ ਚੰਬੀਆਂ ਜ਼ਿਆਦਾ ਨਾ, ਵਿੱਚ ਮਾਰਵਾੜੀ ਥੋੜੀਆਂ, ਇੱਕ ਤੇ ਚੰਬੀਆਂ ਲਿਆਉਂਦੇ।
हाँ, मारवाड़ी कम है, चंबी ज्यादा है।
ਸਹਾਰਨਪੁਰ ਏਰੀਆ? ਸਹਾਰਨਪੁਰ।
हाँ, सहारनपुर।
ਦੇਖ ਲੈ, ਮੈਂ ਤੈਨੂੰ ਜਾਣਨ ਲੱਗ ਗਿਆ।
ਯਾਰ, ਆਵਾਜ਼ ਪਛਾਣ ਲੈ ਬੰਦਾ।
ਹੈ?
ਆਵਾਜ਼ ਪਛਾਣ ਲੈ ਬੰਦਾ।
ਨਹੀਂ, ਆਵਾਜ਼ ਨਹੀਂ ਸੁੱਤ। ਪਿਛਲੀ ਵਾਰ ਜਾਨਵਰ ਤਾਂ ਸਾਰੇ ਤੁਹਾਡੇ ਅਸੀਂ ਲਏ ਸੀ। ਚੇਤੇ ਜਦੋਂ ਮੰਡੀ ਬੰਦ ਹੋ ਗਈ ਸੀ। ਦੇਖ ਹੈ, ਤੂੰ ਨਾਲ ਆ ਜਾ, ਫਿਰ ਤਾਂ ਬਣਾ ਦੂੰ। ਇਹ ਆ ਨਕੰਦ ਵਛੇਰਾ ਜੀ, ਉਹ ਦੱਸਦੇ ਸੀ। ਜਾਨਵਰ ਆਈ ਜਾਂਦੇ ਅੱਜ ਮੇਰੇ ਹਿਸਾਬ ਨਾਲ ਤਕਰੀਬਨ ਮੇਲਾ ਅੱਜ।